ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ਼ਿਕਾਇਤ ਹੁੰਦੀ ਹੈ ਵੀ ਸਾਡਾ ਜਿਹੜਾ ਭਾਗ ਹੈ ਨਾ, ਉਹ ਤੇਜ਼ ਨਹੀਂ ਹੈਗਾ। ਮੈਂ ਬੇਨਤੀ ਕਰਦਾ ਵੀ ਜਿਹੜਾ ਤੇ ਜਪਜੀ ਸਾਹਿਬ ਪੜ੍ਹਦਾ, ਉਹਦਾ ਤੇ ਭਾਗ ਵੈਸੇ ਹੀ ਤੇਜ਼ ਹੈ। ਜਿਹੜਾ ਸਿੱਖ ਜਪਜੀ ਸਾਹਿਬ ਦਾ ਪਾਠ ਕਰਦਾ, ਇਦੋਂ ਵੱਡਾ ਭਾਗ ਹੋਰ ਨਹੀਂ ਹੋ ਸਕਦਾ। ਜਿਹੜਾ ਤੜਕੇ ਉੱਠ ਕੇ ਜਪਜੀ ਸਾਹਿਬ ਦੇ ਨਾਲ ਜੁੜਦਾ ਹੈ, ਜਿਹੜਾ ਸੁਰਤ ਜੋੜ ਲੈਂਦਾ ਹੈ, ਉਹਦੇ ਵੱਡਾ ਕੋਈ ਹੋਰ ਭਾਗ ਹੀ ਨਹੀਂ ਹੋ ਸਕਦਾ। ਮੇਰੇ ਸਤਿਗੁਰੂ ਜੀ ਉਹਦੇ ਤੇ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਉਹਦੇ ਤੇ ਰਹਿਮਤਾਂ ਕਰਦੇ ਨੇ। ਇਸ ਤੋਂ ਵੱਡਾ ਭਾਗ ਹੋਰ ਨਹੀਂ ਹੋ ਸਕਦਾ। ਗੁਰਸਿੱਖੋ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਸਭ ਤੋਂ ਵੱਡੇ ਭਾਗ ਗੁਰਸਿੱਖ ਜੋ ਗੁਰਸਿੱਖ ਚਰਨੀ ਪੜਦੇ ਆ। ਜਿਹੜਾ ਗੁਰੂ ਦੇ ਚਰਨੀ ਲੱਗ ਜਾਂਦਾ ਹੈ ਤੇ ਕਹਿੰਦੇ ਸਭ ਤੋਂ ਵੱਡੇ ਭਾਗ ਉਸੇ ਦੇ ਨੇ, ਤੇ ਜਿਹੜਾ ਪਰਮਾਤਮਾ ਦਾ ਨਾਮ ਲੈਂਦਾ ਹੈ ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਉਹਦੇ ਸਭ ਤੋਂ ਵੱਡਾ ਪਿਆਰਾ ਹੈ, ਸਭ ਤੋਂ ਵੱਡਾ ਰਾਜ ਦੁਲਾਰਾ। ਉਹ ਤੇ ਗੁਰੂ ਕਾ ਸਭ ਤੋਂ ਪਿਆਰਾ ਸਿੱਖ ਹੈ। ਮੇਰੇ ਪਾਤਸ਼ਾਹ ਜੀ ਉਹਦੇ ਤੇ ਕਿਰਪਾ ਕਰਦੇ ਨੇ, ਸਤਿਗੁਰੂ ਜੀ ਉਹਦੇ ਤੇ ਰਹਿਮਤਾਂ ਕਰਦੇ ਨੇ। ਜਿਹੜੇ ਆਪਣੇ ਭਾਗਾਂ ਨਾਲ ਗਿਲਾ ਸ਼ਿਕਵਾ ਕਰਦੇ ਆ ਨਾ, ਕਦੇ ਯਾਦ ਰੱਖਿਓ ਵੀ ਸਾਡੇ ਕੋਲੇ ਜੇ ਸ਼ਬਦ ਦੀ ਕਮਾਈ ਹੋਊਗੀ, ਮੇਰੇ ਸਤਿਗੁਰੂ ਜੀ ਕਦੇ ਸਾਡੀ ਜਿਹੜੀ ਹੈ ਉਹ ਪਿੱਠ ਨਹੀਂ ਜੇ ਲੱਗਣ ਦੇਣਗੇ। ਜੇ ਸਾਡੇ ਕੋਲੇ ਸ਼ਬਦ ਦੀ ਕਮਾਈ ਹੈਗੀ ਆ ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਦੇ ਸਾਡੀ ਜਿਹੜੀ ਹੈ ਉਹ ਧੌਣ ਨੀਵੀਂ ਨਹੀਂ ਹੋਣ ਦੇਣਗੇ। ਜਿਹੜੇ ਕਹਿੰਦੇ ਆ ਜੀ ਮੇਰਾ ਤੇ ਭਾਗ ਮਾੜਾ ਜੀ, ਮੇਰੇ ਤੇ ਏਦਾਂ ਜੀ ਏਦਾਂ ਜੀ, ਸਾਧ ਸੰਗਤ ਕਦੇ ਗੁਰੂ ਤੇ ਭਰੋਸਾ ਕਰਕੇ ਵੇਖਿਓ। ਸਾਡੇ ਕੁਝ ਗਲਤ ਕੰਮਾਂ ਕਰਕੇ ਸਾਡੇ ਕਾਰਜ ਜ਼ਰੂਰ ਵਿਗੜ ਸਕਦੇ ਨੇ, ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ। ਮੇਰੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਰਹਿਮਤਾਂ ਕਰਨਗੇ। ਮੇਰੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਤੇ ਪਿਆਰਿਓ ਸਾਰੇ ਕਾਰਜ ਜਿਹੜੇ ਆ ਨਾ ਸਾਡੇ ਐਵੇਂ ਬਣ ਜਾਣਗੇ, ਸਾਰੇ ਕਾਰਜਾਂ ਦੇ ਵਿੱਚ ਫਤਿਹ ਹੋਏਗੀ। ਮੇਰੇ ਪਾਤਸ਼ਾਹ ਜੀ ਸਾਡੇ ਤੇ ਇਹੋ ਜਿਹੀ ਕਿਰਪਾ ਕਰਨਗੇ, ਮੇਰੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਐਸੀ ਕਿਰਪਾ ਕਰਨਗੇ ਸਾਡੇ ਤੇ। ਪਿਆਰਿਓ ਯਾਦ ਰੱਖਿਓ ਵੀ ਸਾਡੇ ਸਾਰੇ ਕਾਰਜ ਬਣ ਜਾਣ, ਕਾਰਜ ਦੇ ਪਿੱਛੇ ਪਿੱਛੇ ਕਰਨਗੇ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਇਹ ਵੀ ਆਪਾਂ ਪੜ੍ਹਦੇ ਹਾਂ ਨਾ, ਭਗਤਾ ਤੈਸੈ ਸਾਰੀਆਂ ਜੋੜ ਕਦੇ ਨਾ ਆਇਆ। ਪਾਤਸ਼ਾਹ ਕਹਿੰਦੇ ਜਿਹੜਾ ਗੁਰੂ ਦਾ ਹੋ ਜਾਏ ਤੇ ਉਹਦਾ ਕਹਿੰਦੇ ਸੰਸਾਰੀ ਲੋਕਾਂ ਨਾਲ ਕਦੇ ਜੋੜ ਨਹੀਂ ਫਿੱਟ ਬੈਠਦਾ। ਹੁਣ ਕਹਿੰਦੇ ਹਰ ਕੰਮ ਦੇ ਵਿੱਚ ਸਫਲਤਾ ਤੇ ਤਾਂ ਮਿਲੇਗੀ ਜਦੋਂ ਹਰ ਇੱਕ ਕਾਰਜ ਦੇ ਵਿੱਚ ਗੁਰੂ ਨੂੰ ਧਿਆਇਆ ਹੋਵੇ। ਜਦੋਂ ਕਦੇ ਸਤਿਗੁਰੂ ਨੂੰ ਧਿਆਇਆ ਹੋਵੇ ਤੇ ਧਨ ਦੌਲਤ ਪੈਸਾ ਜਿਹੜਾ ਸਭ ਕੁਝ ਉਦੋਂ ਹੀ ਮਿਲਦਾ। ਮੇਰੇ ਸਤਿਗੁਰੂ ਜੀ ਉਦੋਂ ਹੀ ਕਿਰਪਾ ਕਰਦੇ ਨੇ, ਉਦੋਂ ਹੀ ਰਹਿਮਤਾਂ ਕਰਦੇ ਨੇ। ਤੇ ਆਪਾਂ ਕਹੀਏ ਵੀ ਸਫਲਤਾ ਮਿਲੇ ਮੈਨੂੰ, ਕਰਨ ਨੂੰ ਕੁਝ ਹੋਵੇ ਨਾ ਜੀ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਤੇ ਕਿਰਪਾ ਕਰਦੇ ਆ, ਮੇਰੇ ਤੇ ਨਹੀਂ ਕਰਦੇ। ਜਦੋਂ ਸਾੜਾ ਹੋਊਗਾ ਤੇ ਪਰਾਈ ਭਾਵਨਾ, ਪਰਾਈ ਈਰਖਾ, ਦਵੈਸ਼, ਨਿੰਦਾ ਜਿਹੜੀ ਹੈ ਈਰਖਾ ਮਨ ਦੇ ਵਿੱਚ ਹੋਏਗੀ, ਉਦੋਂ ਥੋੜੀ ਕਿਰਪਾ ਹੁੰਦੀ ਹੈ। ਕਿਰਪਾ ਹੁੰਦੀ ਹੈ ਉਦੋਂ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹਿਆ ਜਾਏ, ਵਿਚਾਰਿਆ ਜਾਏ, ਜਦੋਂ ਪਰਾਈ ਤਾਤ ਨੂੰ ਮਨ ਵਿੱਚੋਂ ਕੱਢ ਦਿੱਤਾ ਜਾਏ।
ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਤੇ ਹੋਵੇ ਭਲਾ। ਮੇਰੇ ਪਾਤਸ਼ਾਹ ਕਹਿੰਦੇ ਜਿਹਦੇ ਅੰਦਰ ਪਰਾਈ ਤਾਤ ਹੈ, ਬੇਗਾਨੀ ਆਸ ਹੈ, ਜਿਹਦੇ ਅੰਦਰ ਕਹਿੰਦੇ ਈਰਖਾ ਭਾਵਨਾ ਦਵੈਸ਼ ਛਿਪੀ ਹੋਈ ਹੈ, ਮੇਰੇ ਸਤਿਗੁਰੂ ਜੀ ਕਹਿੰਦੇ ਉਹਦਾ ਭਲਾ ਕਿਵੇਂ ਹੋ ਜੂ? ਜਿਹੜਾ ਦੂਸਰਿਆਂ ਨਾਲ ਈਰਖਾ ਦਵੈਸ਼ ਰੱਖਦਾ ਵੀ ਇਹਦਾ ਮਾੜਾ ਹੋ ਜਾਏ, ਮੇਰਾ ਭਲਾ ਹੋ ਜਾਏ, ਸਤਿਗੁਰੂ ਜੀ ਕਹਿੰਦੇ ਏਦਾਂ ਭਲੇ ਨਹੀਂ ਹੁੰਦੇ। ਜਿਹੜੇ ਲੋਕ ਆਪਣਾ ਭਾਗ ਤੇਜ਼ ਕਰਨਾ ਚਾਹੁੰਦੇ ਆ, ਸਭ ਤੋਂ ਪਹਿਲਾਂ ਆਪਣੇ ਵਿੱਚੋਂ ਇਹ ਔਗਣ ਇੱਕ ਕੱਢੋ, ਗੁਰੂ ਦੇ ਲੜ ਲੱਗੀਏ, ਗੁਰੂ ਵਾਲੇ ਬਣੀਏ ਤੇ ਯਾਦ ਰੱਖਿਓ ਮੇਰੇ ਪਾਤਸ਼ਾਹ ਦੀ ਪਾਵਨ ਗੁਰਬਾਣੀ ਨਾਲ ਜੁੜੀਏ, ਸ਼ਬਦ ਨਾਲ ਜੁੜੀਏ ਤੇ ਫੇਰ ਸਤਿਗੁਰੂ ਦੀ ਕਿਰਪਾ ਹੋਏਗੀ। ਹਰ ਕਾਰਜ ਨੂੰ ਕਰਨ ਤੋਂ ਪਹਿਲਾਂ ਗੁਰੂ ਨੂੰ ਅੰਗ ਸੰਗ ਵਿੱਚ ਸਹਾਈ ਸਮਝਿਆ ਕਰੋ, ਅਰਦਾਸ ਕਰਿਆ ਕਰੋ ਤੇ ਸਤਿਗੁਰੂ ਜੀ ਫੇਰ ਸਾਡੇ ਤੇ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।